ਸਾਰੇ ਬੱਸ ਆਪਰੇਟਰਾਂ ਦਾ ਤੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਬੀੜਾ ਚੱਕਿਆ ਗਾ ਤੇ ਪੰਜਾਬ ਸਰਕਾਰ ਦੇ ਜ਼ਬਰ ਦੇ ਵਿਰੁੱਧ ਆਵਾਜ਼ ਉਠਾਈ ਆ। ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਰਕਾਰਾਂ ਜ਼ਬਰ ਕਰਦੀਆਂ ਆਈਆਂ ਆਈਆਂ ਤੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ ਤੇ ਕਿਸੇ ਵੀ ਕੀਮਤ ਤੇ ਇਹ ਬੱਸ ਸਟੈਂਡ ਬਾਹਰ ਨਹੀਂ ਜਾਣ ਦੇਵਾਂਗੇ। ਅਸੀਂ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਿਸ਼ਵਾਸ ਦਿਵਾਉਂਦੇ ਆ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੇ ਮੂਹਰੇ ਹੋ ਕੇ ਲੜਾਂਗੇ। ਤੇ ਇਹਨਾਂ ਨੇ ਪਹਿਲਾਂ ਵੀ ਥੁੱਕ ਕੇ ਸਰਕਾਰਾਂ ਨੇ ਚੱਟਿਆ ਤੇ ਹੁਣ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ, ਜਿਹੜਾ ਸ਼ਹਿਰ ਤੋਂ ਵੱਖ ਜਿਹੜੀ ਤਿੰਨ ਚਾਰ ਕਿਲੋਮੀਟਰ ਦੂਰ ਅੱਡਾ ਲਿਜਾਣਾ ਚਾਹੁੰਦੀ ਆ, ਇਹ ਕਿਸੇ ਵੀ ਕੀਮਤ ਤੇ ਇਹ ਅੱਡਾ ਬਾਹਰ ਨਹੀਂ ਲਿਜਾਣ ਦੇਵਾਂਗੇ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੂਹਰੇ ਹੋ ਕੇ ਲੜਾਂਗੇ ਤੇ ਵਿਸ਼ਵਾਸ ਦਿਵਾਉਂਦੇ ਆ, ਕਿਸੇ ਵੀ ਕੀਮਤ ਤੇ ਬੱਸ ਅੱਡਾ ਨਹੀਂ ਜਾਣ ਦੇਵਾਂਗੇ। ਇੰਨਾ ਕਹਿੰਦਾ ਸਾਰੇ ਸ਼ਹਿਰ ਵਾਸੀਆਂ ਦਾ ਤੇ ਮੀਡੀਆ ਦਾ ਤੇ ਜਿੰਨੇ ਵੀ ਵੀਰ ਆ, ਅਸੀਂ ਧੰਨਵਾਦ ਕਰਦੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਸਾਰੇ ਸ਼ਹਿਰ ਵਾਸੀਆਂ ਦਾ ਇੱਕ ਤੇ ਜਥੇਬੰਦੀਆਂ ਦਾ ਇੱਕ, ਜਿੰਦਾਬਾਦ। ਸਰਕਾਰਾਂ ਧੌਣਾਂ ਚੈੱਕ ਕਰੋ, ਸਰਕਾਰਾਂ ਧੌਣਾਂ ਚੈੱਕ ਕਰੋ, ਕੱਲੇ ਕੱਲੇ ਮਾਰ ਨਾ ਖਾਓ। ਸਰਕਾਰਾਂ ਧੌਣਾਂ ਚੈੱਕ ਕਰੋ, ਕਿਸਾਨਾਂ ਤੇ ਸ਼ਹਿਰ ਵਾਸੀਆਂ ਦਾ ਇੱਕ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਹੇਰਾ ਫੇਰੀ ਚੱਕ ਦਿਆਂਗੇ। ਦਾ ਧੰਨਵਾਦ ਕਰਦੇ ਹਾਂ।